ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। 8 ਜਨਵਰੀ 2025 ਤੇ ਦਿਨ ਹੈਗਾ ਆਪਣਾ 22ਵਾਂ ਅੱਜ। ਗੁਰਦੁਆਰਾ ਮਣੀਪਾਲ ਤੋਂ ਵੀਰ ਬਲਰਾਜ ਸਿੰਘ ਤੇ ਬਾਈ ਮਨਪ੍ਰੀਤ ਸਿੰਘ ਤੋਂ ਵਿਦਾ ਲੈ ਕੇ ਮੈਂ ਚੱਲ ਪਿਆ ਸੀਗਾ। ਮੈਨੂੰ ਚੱਲੇ ਨੂੰ ਘੰਟਾ ਕੁ ਹੋ ਗਿਆ ਤੇ ਵੀਡੀਓ ਬਣਾਉਣ ਦਾ ਮਨ ਨਹੀਂ ਸੀਗਾ ਤੇ ਕਿਉਂਕਿ ਪਰਿਵਾਰ ਬਹੁਤ ਹੀ ਵਧੀਆ ਸੀਗਾ, ਇੰਨਾ ਵਧੀਆ ਪਰਿਵਾਰ, ਉਹਨਾਂ ਦੇ ਬੱਚੇ ਦੋਨੇ ਅਜੀਤ ਸਿੰਘ ਤੇ ਮਨਰਾਜ ਸਿੰਘ ਬੜੇ ਰਲੌਟੇ ਤੇ ਸੁਭਾਅ ਦੇ ਨਿੱਘੇ। ਮਤਲਬ ਮੇਰੇ ਨਾਲ ਜਿੱਦਾਂ ਮੈਂ ਪਹਿਲੀ ਵਾਰ ਪਹਿਲੇ ਦਿਨ ਗਿਆ, ਉਦੋਂ ਹੀ ਮੇਰੇ ਨਾਲ ਫਤਿਹ ਬੁਲਾ ਕੇ ਤੇ ਉਹ ਬੱਚੇ ਦੋਨੇ ਖੇਡਣ ਲੱਗ ਗਏ। ਤੇ ਭੈਣ ਜੀਆਂ ਦੋਨੇ, ਵੀਰ ਜੀਆਂ ਹੋਰਿਆਂ ਦੀਆਂ ਧਰਮ ਪਤਨੀਆਂ, ਉਹ ਵੀ ਬੜੇ ਮਤਲਬ ਪ੍ਰੇਮ ਭਾਵ ਵਾਲੀਆਂ, ਬੜਾ ਸੋਹਣਾ ਪ੍ਰਸ਼ਾਦਾ ਪਾਣੀ ਤੇ ਜਿਹੜਾ ਹੈਗਾ ਰਹਿਣ ਦਾ ਇੰਤਜ਼ਾਮ ਕੀਤਾ ਬਾਈ ਵਰਗਿਆਂ ਨੇ। ਚਾਹੇ ਉਹਨਾਂ ਕੋਲੇ ਗੁਰਦੁਆਰਾ ਸਾਹਿਬ ਦੇ ਵਿੱਚ ਕਮਰੇ ਹੈ ਨਹੀਂਗੇ ਸੰਗਤ ਦੇ ਰਹਿਣ ਲਈ, ਪਰ ਜਿੱਥੇ ਖਾਲਸਾ ਬੈਠਾ ਹੈ ਜਾਂ ਸਿੰਘ ਬੈਠੇ ਹੈ ਚੜ੍ਹਦੀ ਕਲਾ ਵਾਲੇ, ਉਹ ਭਾਈ ਰੱਖ ਹੀ ਲੈਂਦੇ ਆ। ਤੇ ਇੱਥੋਂ ਨਿਕਲ ਕੇ ਹੁਣ ਮੈਂ ਕੇਰਲਾ 'ਚ ਐਂਟਰ ਹੋ ਗਿਆ ਤੇ ਕੇਰਲਾ ਵਿੱਚ ਐਂਟਰ ਹੋਣ ਤੋਂ ਬਾਅਦ ਕੋਜ਼ੀਕੋਡ ਜਿਹੜਾ ਹੈਗਾ ਉਹ ਇੱਥੋਂ ਨੇੜੇ ਹੀ ਹੈ, ਕਾਲੀਕਟ ਕਹਿੰਦੇ ਜਿਹਨੂੰ। ਜਿਹੜਾ ਕੋਚੀਨ ਹੈ, ਕੋਚੀਨ ਲਗਭਗ 400 ਕਿਲੋਮੀਟਰ ਪਿਆ ਇੱਥੋਂ। ਕੋਚੀਨ ਨਹੀਂ ਅੱਜ ਉੱਪੜਿਆ ਜਾਣਾ, ਕਿਉਂਕਿ ਕੋਚੀਨ ਉੱਪੜਨ ਦੇ ਲਈ ਜੇ ਕੋਚੀਨ ਪਹੁੰਚਣਾ ਹੈ ਤਾਂ ਫਿਰ ਲਗਾਤਾਰ ਮੋਟਰਸਾਈਕਲ ਹੀ ਚੱਲੂਗਾ, ਫਿਰ ਰੁਕਿਆ ਨਹੀਂ ਜਾਣਾ ਜਾਂ ਆਸਾ ਪਾਸਾ ਦੇਖਿਆ ਨਹੀਂ ਜਾਣਾਗਾ। ਸੋ ਅੱਜ ਕਾਲੀਕਟ ਰਹਿਣ ਦਾ ਪ੍ਰੋਗਰਾਮ ਹੈ, ਕਾਲੀਕਟ ਦੇਖਾਂਗੇ ਕੀ ਰਹਿਣ ਦੀ ਵਿਧ ਬਣਦੀ ਹੈ, ਕਿਉਂਕਿ ਗੁਰਦੁਆਰਾ ਸਾਹਿਬ ਹੈ ਨਹੀਂਗਾ, ਕੋਚਿਨ ਗੁਰਦੁਆਰਾ ਸਾਹਿਬ ਹੈਗਾ। ਤੇ ਇੱਥੇ ਮੈਂ ਖੜ ਗਿਆ ਤੇ ਇੱਕ ਤੁਹਾਨੂੰ ਚੀਜ਼ ਦਿਖਾਉਣੀ ਸੀ। ਆਪਣੇ ਜਿਹੜੇ ਹੈਗੇ ਆ ਆਮ ਤੌਰ ਤੇ ਜਿਹੜੇ ਹੈਗੇ ਆ ਉਹ ਬ੍ਰਿਜ ਉੱਪਰ ਦੀ ਬਣਦੇ ਆ, ਪਰ ਇਹਨਾਂ ਨੇ ਇਹ ਜਿਹੜਾ ਹਾਈਵੇ ਆ ਥੱਲੋਂ ਦੀ ਕੱਢਿਆ ਹੋਇਆ ਤੇ ਸਾਈਡ ਤੇ ਜਿਹੜਾ ਹੈਗਾ ਰਸਤਾ ਉਹ ਸ਼ਹਿਰ ਲਈ ਹੈ, ਇਧਰੋਂ ਇੱਧਰ ਨੂੰ ਜਾਣ ਵਾਲੇ ਤੇ ਇਧਰੋਂ ਇੱਧਰ ਨੂੰ ਜਾਣ ਵਾਲੇ। ਇਹ ਮੈਨੂੰ ਮਹਾਰਾਸ਼ਟਰ ਤੋਂ ਅੱਗੇ ਦੋ ਤਿੰਨ ਥਾਵਾਂ ਤੇ ਮਿਲੇ ਆ, ਉਡੁਪੀ ਵੀ ਬਣਾਈ ਜਾਂਦੇ ਆ, ਬਾਈ ਵਰਗੇ ਨੇ ਦੱਸਿਆ ਸੀਗਾ। ਤੇ ਕੇਰਲਾ ਗ੍ਰਾਮੀਣ ਬੈਂਕ ਨਾਮ ਹੈਗਾ ਜਗ੍ਹਾ ਦਾ ਹੁਸ਼ੰਗੜੀ। ਮਾਲਾਬਾਰ ਹਿਲਸ ਜਿਹੜੀਆਂ ਹੈਗੀਆਂ, ਮਾਲਾਬਾਰ ਦੀਆਂ ਪਹਾੜੀਆਂ, ਉਹਨਾਂ ਦੇ ਉੱਪਰ ਆਪਾਂ ਸਫ਼ਰ ਕਰ ਰਹੇ ਹਾਂ। ਸਫ਼ਰ ਸੋਹਣਾ ਲੰਘ ਰਿਹਾ ਹੈ, ਬਹੁਤ ਸੋਹਣੀ ਮਤਲਬ ਜਿਹੜੀਆਂ ਹੈਗੀਆਂ ਯਾਦਾਂ ਬਣ ਰਹੀਆਂ। ਤੇ ਹੁਣ ਆਪਾਂ ਅੱਗੇ ਚਾਲੇ ਪਾਉਣੇ ਆ ਤੇ ਅੱਗੇ ਜਾ ਕੇ ਕਿਤੇ ਮਾੜਾ ਮੋਟਾ, ਭੈਣ ਜੀ ਨੇ ਵੈਸੇ, ਵੀਰ ਮਨਰਾਜ ਸਿੰਘ ਦੇ ਘਰੋਂ ਜਿਹੜੇ ਭੈਣ ਜੀ ਨੇ ਧਰਮ ਪਤਨੀ, ਉਹਨਾਂ ਦਾ ਰਾਜ ਹੈ, ਉਹਨਾਂ ਨੇ ਮੈਨੂੰ ਪ੍ਰਸ਼ਾਦੇ ਤੜਕੇ ਹੀ ਛਕਾ ਤੇ ਸੀਗੇ ਤੇ ਹੁਣ ਪ੍ਰਸ਼ਾਦਿਆਂ ਦੀ ਲੋੜ ਨਹੀਂ, 2-3 ਘੰਟੇ ਅੱਗੇ ਜਾ ਕੇ ਰੁਕਦੇ ਹਾਂ, ਕਿਤੇ ਚਾਹ ਪਾਣੀ ਪੀਂਦੇ ਹਾਂ ਤੇ ਫਿਰ ਗੱਲਬਾਤ ਕਰਦੇ ਹਾਂ। ਆਪਾਂ ਖੜੇ ਹਾਂ ਬੇਕਲ fort. Archaeological Survey of India ਦਾ ਇਹ ਇੱਕ ਰੱਖਿਆ ਹੋਇਆ ਕਿਲ੍ਹਾ ਹੈ ਪੁਰਾਣਾ, ਬੇਕਲ ਨਾਂ ਦੀ ਜਗ੍ਹਾ ਤੇ ਹੈ। ਜਿਹੜਾ ਮੇਨ ਹਾਈਵੇ ਹੈ ਕੋਚੀ ਨੂੰ ਜਾਂਦਾ, ਉਹ ਤੋਂ ਇਹ 300 ਮੀਟਰ ਹਟ ਕੇ ਹੈ ਪਿੱਛੇ ਨੂੰ। ਉਹ ਦੇਖਣ ਚੱਲੇ ਹਾਂ। ਕਿਲ੍ਹਾ ਤਾਂ ਕਾਹਦਾ, ਛੋਟੀ ਜਿਹੀ ਗੜ੍ਹੀ ਟਾਈਪ ਹੀ ਹੈ। ਤੇ ਇੱਥੇ ਟਾਪੂ ਦੇ ਨਾਲ ਜਿਹੜੇ ਸਾਰੇ ਹੀ ਕਿਲ੍ਹੇ ਆ, ਉਹ ਨਿੱਕੇ ਨਿੱਕੇ ਹੀ ਆ ਵਿਚਾਰੇ। ਦੀਊ ਵਾਲਾ ਕਿਲ੍ਹਾ ਸੀ ਜਿਹੜਾ, ਉਹ ਸੀਗਾ ਥੋੜ੍ਹਾ ਜਿਹਾ ਵੱਡਾ, ਪਰ ਇਹ ਨਿੱਕੀਆਂ ਨਿੱਕੀਆਂ ਕਿਲੀਆਂ ਜਿਹੀਆਂ, ਛੋਟੀ ਛੋਟੀਆਂ, ਪੱਥਰ ਦਾ ਬਣਿਆ ਹੋਇਆ, ਚੌੜੇ ਚੌੜੇ ਬਲਾਕ ਇਹਦੇ ਲੱਗੇ ਹੋਏ ਆ।
ਕਿਲ੍ਹੇ ਦੇ ਵਿੱਚ ਇੱਕ ਮੰਦਿਰ ਹੈ, ਸ਼੍ਰੀ ਮੁਖਿਆ ਪ੍ਰਾਣਾ ਟੈਂਪਲ, ਤੇ ਜਿਹੜੀ ਇੱਥੋਂ ਦੀ ਆਸੇ-ਪਾਸੇ ਲੋਕਲ ਸੰਗਤ ਆ, ਉਹ ਮੰਦਿਰ ਦੇ ਦਰਸ਼ਨ ਕਰਨ ਆਉਂਦੀ ਹੈ। ਅੰਦਰ ਭਜਨ ਚੱਲੀ ਜਾਂਦੇ ਆ ਤੇ ਹਲਕੀ ਹਲਕੀ ਜਿਹੜੀ ਹੈਗੀ ਚੰਦਨ ਦੀ ਤੇ ਅਗਰਬੱਤੀ ਧੂਫ ਹੈ, ਉਹਦੀ ਖੁਸ਼ਬੂ ਆਈ ਜਾਂਦੀ ਹੈ। ਮੰਦਿਰ ਤੋਂ ਖੱਬੇ ਹੱਥ ਕਿਲ੍ਹੇ ਦਾ ਰਸਤਾ, ਜਿਹੜਾ ਕਿਲ੍ਹਾ ਦੇਖਣਾ ਆਪਾਂ। ਤੇ ਆਹ ਜਿਹੜੇ ਬਲੋਕ ਹੈ, ਕੱਲ੍ਹ ਬਾਈ ਨੇ ਦੱਸਿਆ ਸੀ ਉੱਥੇ, ਤੇ ਇਹ ਚੌੜੇ ਚੌੜੇ ਇਹ ਉਹ ਮਿੱਟੀ ਚੋਂ ਕੱਢਦੇ ਆ। ਉੱਥੇ ਪੱਕੀ ਮਿੱਟੀ ਹੁੰਦੀ ਜਿਹੜੀ, ਉਹਨੂੰ ਇਹ ਕੱਟ ਕੱਟ ਕੇ ਤੇ ਉਹਦੇ 'ਚ ਬਲੋਕ ਕੱਢ ਲੈਂਦੇ ਤੇ ਉਸੇ ਬਲੋਕਸ ਦਾ ਬਣਿਆ ਹੋਇਆ ਕਿਲ੍ਹਾ ਇਹ। ਇੱਥੇ ਇਹਦਾ ਲਿਖਿਆ ਹੋਇਆ ਪ੍ਰੋਟੈਕਟਡ ਮੋਨੂਮੈਂਟ, ਹਿਸਟਰੀ ਲਿਖੀ ਹੋਈ ਹੈ। ਕਸਰਗੜ ਜ਼ਿਲ੍ਹਾ ਇਹਦਾ। This monument has been declared to be national protect. ਕਦੋਂ ਬਣਿਆ ਜੀ? 1650 ਦੇ ਵਿੱਚ ਬੇਦਨੂਰ ਕੇ ਸ਼ਿਵੱਪਾ ਨਾਇਕ ਨੇ 1650 ਦੇ ਵਿੱਚ ਬਣਵਾਇਆ ਸੀ ਇਹਨੂੰ। ਇਹ ਚੰਦਰਾਗਿਰੀ ਤਥਾ ਕੇਸਰਗੜ੍ਹ ਦਾ ਇੱਕ ਭਾਗ ਏਕੀਕਰਨ ਨਾਇਕੋਂ ਕੇ ਅਧੀਨ ਆਇਆ। ਚੰਦਰਾਗਿਰੀ ਕਿਲੇ ਕੋ ਬਣਵਾਣੇ ਕੇ ਜ਼ਿੰਮੇਦਾਰ ਥੇ। ਜਿਹੜੇ ਚੰਦਰਗਿਰੀ ਸੀ, ਉਹਨਾਂ ਨੇ ਇਹ ਕਿਲ੍ਹੇ ਬਣਵਾਏ ਸੀ। ਟੀਪੂ ਸੁਲਤਾਨ ਦੇ ਸ਼ਾਸਨਕਾਲ 'ਚ ਇਹ ਤਮਿਲਨਾਡੂ ਤੇ ਮਾਲਾਬਾਰ ਦੇ ਅੰਦਰ ਬਣਿਆ। ਟੀਪੂ ਸੁਲਤਾਨ ਨੇ 1799 ਵਿੱਚ ਕਿਲ੍ਹਾ ਅੰਗਰੇਜ਼ੀ ਪ੍ਰਭਾਵ ਦੇ ਅਧੀਨ ਆ ਗਿਆ। ਟੀਪੂ ਸੁਲਤਾਨ ਤੋਂ ਬਾਅਦ ਅੰਗਰੇਜ਼ਾਂ ਨੇ ਆਪਦੇ ਅੰਡਰ ਲੈ ਲਿਆ ਇਹ। ਆਪਾਂ ਨੂੰ ਪਤਾ ਮੈਸੂਰ, ਜਿਹੜਾ ਹੈਦਰਾਬਾਦ, ਉਹ ਹੈਗਾ ਟੀਪੂ ਸੁਲਤਾਨ ਦਾ ਗੜ੍ਹ, ਤੇ ਉਹਨੇ ਇਹ ਕਿਲ੍ਹੇ ਨੂੰ ਆਪਣੇ ਅੰਡਰ ਰੱਖਿਆ ਤੇ ਉਸ ਤੋਂ ਬਾਅਦ ਇਹ ਅੰਗਰੇਜ਼ਾਂ ਦੇ ਅਧੀਨ ਆ ਗਿਆ। ਲਓ ਜੀ, ਕਿਲ੍ਹੇ ਦੀ ਇੱਥੋਂ ਐਂਟਰੀ ਆ। ਆਪਾਂ ਕਿਲ੍ਹੇ ਦੇ ਪੱਛਮੀ ਸਿਰੇ ਤੇ ਆ ਗਏ ਜਮਾਂ, ਤੇ ਪੱਛਮੀ ਸਿਰੇ ਤੇ ਲੱਗਦਾ ਨਾਲ ਅਰਬ ਸਾਗਰ, ਤੇ ਕਿਲ੍ਹੇ ਦੇ ਵਿੱਚ ਘਾਹ ਹੀ ਘਾਹ ਉੱਗਿਆ ਹੋਇਆ, ਤੇ ਜਿਹਦੀ ਇਹ ਸਫਾਈ ਕਰੀ ਜਾਂਦੀ ਹੈ। ਆਰਕੀਓਲੋਜੀਕਲ ਸਰਵੇ ਆਫ ਇੰਡੀਆ ਵਾਲੇ ਲੋਕਾਂ ਨੇ ਲਾਇਆ ਹੋਇਆ ਆ। ਵਿੱਚ ਇਹਦੇ ਹੱਟਾਂ ਜਿਹੀਆਂ ਬਣੀਆਂ ਹੋਈਆਂ, ਪਤਾ ਨਹੀਂ ਤਾਂ ਰਿਹਾਇਸ਼ੀ ਖੇਤਰ ਹੈ ਤੇ ਪਤਾ ਨਹੀਂ ਕੋਈ ਇਹਨਾਂ ਦਾ ਸਟਾਫ ਦਾ ਕੁਆਟਰਸ ਹੈ, ਪਰ ਬੰਦ ਜਿਹੇ ਪਏ ਲੱਗਦੇ ਆ। ਤੇ ਕਿਲ੍ਹਾ ਐਂ ਗੋਲ ਘੁੰਮਦਾ, ਬਸ ਸਮੁੰਦਰ ਤੱਟ ਦੇ ਨੇੜੇ ਨੇੜੇ ਜਿਹੀ ਹੈ ਕਿਲ੍ਹਾ, ਬਾਹਲਾ ਲੰਮਾ ਚੌੜਾ ਹੈ ਨਹੀਂ। ਉੱਥੋਂ ਮੈਂ ਆਇਆ ਮੇਨ ਗੇਟ ਤੋਂ, ਮਸਾਂ ਹੀ 300-400 ਮੀਟਰ ਅੱਗੇ ਆਇਆ। ਤੇ ਉਹ ਜਿਹੜਾ ਸਾਹਮਣੇ ਹੈਗਾ, ਉਹ ਗੇਟ ਦੇ ਨੇੜੇ ਹੀ ਹੈ। ਜ਼ਿਆਦਾਤਰ ਜਿਹੜੇ ਕਿਲ੍ਹੇ ਆ, ਇਹ ਟਾਪੂ ਆਪਣੇ ਪੱਛਮੀ ਤੱਟ ਦੇ ਉੱਪਰ, ਉਹ ਸਾਰੇ ਐਂ ਹੀ ਹੈ, ਖੰਡਰ ਜਿਹੇ ਹੋਏ ਪਏ ਆ। ਉਹ ਉਧਰ ਬੇਕਲ ਬੀਚ ਹੈ। ਸੋ ਇਹ ਬੀਚਾਂ ਵੱਲ ਜ਼ਿਆਦਾ ਧਿਆਨ ਹੈ ਇਹਨਾਂ ਦਾ, ਪਤਾ ਨਹੀਂ ਬੀਚ ਜ਼ਿਆਦਾ ਹੀ ਇਹਨਾਂ ਦੇ ਉਹ ਹੋਏ ਵੇ ਆ ਤੇ ਇਹ ਨਹੀਂ ਇੰਨੇ ਸੰਭਾਲੇ ਹੋਏ। ਇੱਥੋਂ ਜਿਹੜਾ ਹੈਗਾ ਪਤਾ ਲੱਗਦਾ ਵੀ ਬਾਈ ਕਿਲ੍ਹਿਆਂ ਕੁਲਿਆਂ ਵਾਲਾ ਕੰਮ ਇਹਨਾਂ ਦੇ ਘੱਟ ਹੀ ਹੈ, ਐਡਾ ਲੰਮਾ ਚੌੜਾ ਕੰਮ ਹੈ ਨਹੀਂ।
ਹਾਂ ਜੀ, ਇੱਥੋਂ ਵੀ ਉਦੋਂ ਖੜ੍ਹ ਕੇ ਕਿਤੇ ਵੇਖਦਾ ਹੋਊਗਾ ਰਾਜਾ ਮਹਾਰਾਜਾ, ਜਿਹੜਾ ਵੀ ਬਾਦਸ਼ਾਹ ਹੋਊਗਾ। ਤੇ ਗਾਂਹ ਤਾਂ ਹੁਣ ਦੀਵਾਰ ਜਿਹੜੀ ਹੈਗੀ ਹੌਲੀ ਹੌਲੀ ਥੱਲੇ ਹੀ ਹੁੰਦੀ ਜਾਂਦੀ ਹੈ। ਘਾਹ ਨੂੰ ਵੇਖ ਕੇ ਤਾਂ ਐਂ ਲੱਗਦਾ ਪਤੰਦਰ ਨੇ ਜਿਵੇਂ ਖੇਤੀ ਕਰ ਲਈ ਹੁੰਦੀ ਹੈ ਘਾਹ ਦੀ। ਐਡਾ ਐਡਾ ਘਾਹ ਉਹ ਦੂਰ ਤੱਕ ਫੈਲਿਆ ਹੋਇਆ। ਤੇ ਉਧਰ ਕੱਟੀ ਵੀ ਜਾਂਦੇ ਹੋ ਘਾਹ। ਚਲੋ ਜੀ, ਇੰਨਾ ਕੁ ਸੀਗਾ, ਚਲ ਵੀ ਪੈਰ ਮੋਕਲੇ ਜਿਹੇ ਹੋ ਜਾਣਗੇ, ਤੁਰ ਫਿਰ ਲਵਾਂਗੇ ਮਾੜਾ ਜਿਹਾ। ਕਈ ਦਿਨ ਹੋ ਗਏ ਸੀ ਤੁਰੇ ਫਿਰੇ ਨਹੀਂ ਸੀਗੇ। ਤੇ ਹੁਣ ਉੱਥੋਂ ਮਾੜੀ ਮੋਟੀ ਚਾਹ ਪਾਣੀ ਪੀ ਲੈਂਦੇ ਹਾਂ ਤੇ ਫਿਰ ਅੱਗੇ ਨੂੰ ਆਪਦਾ ਰਸਤਾ ਫੜਦੇ ਹਾਂ। ਕਿਲ੍ਹੇ ਦੇ ਵਿੱਚ ਇੱਕ ਨਾ ਆਹ ਖੂਹ ਟਾਈਪ ਬਣਿਆ ਹੋਇਆ ਪਾਣੀ ਦਾ, ਆਹ ਦੇਖੋ। ਤੇ ਉਧਰੋਂ ਇਹਦੀਆਂ ਪੌੜੀਆਂ ਉਤਰਦੀਆਂ, ਆਹ ਛੋਟੀਆਂ ਪੌੜੀਆਂ। ਸੋ ਕਮਾਲ ਦੀ ਜਿਹੜੀ ਹੈਗੀ ਇਹਨਾਂ ਨੇ ਕਾਰੀਗਰੀ ਆਪਦੀ ਕੀਤੀ ਵੀ ਹੈ। ਇਹ ਕਿਲ੍ਹਾ ਅੰਗਰੇਜ਼ਾਂ ਦੇ ਅਧੀਨ ਵੀ ਰਿਹਾ ਬਹੁਤ ਚਿਰ, ਕਿਉਂਕਿ ਟੀਪੂ ਸੁਲਤਾਨ ਤੋਂ ਬਾਅਦ ਫਿਰ ਅੰਗਰੇਜ਼ ਹੀ ਇੱਥੇ ਕਾਬਜ਼ ਰਹੇ ਆ। ਤੇ ਹੁਣ ਇਹ ਜਿਹੜਾ ਹੈਗਾ ਇੱਕ ਪਿਕਨਿਕ ਸਪੋਟ ਦੀ ਤਰ੍ਹਾਂ ਬਣਿਆ ਹੋਇਆ। ਕਾਲਜ ਦੇ ਜਿਹੜੇ ਨੌਜਵਾਨ ਨੇ, ਮੁੰਡੇ ਕੁੜੀਆਂ, ਉਹ ਆਮ ਹੀ ਆ ਕੇ ਇੱਥੇ ਬੈਠੇ ਆ। ਤੇ ਚਲੋ ਖੈਰ ਭਾਈ, ਇਹਨਾਂ ਦੀ ਜਗ੍ਹਾ ਇਹ, ਪਰ ਜਾਣਕਾਰੀ ਕਿਤੇ ਨਹੀਂ ਕੋਈ ਲਿਖੀ ਵੀ ਕਿਸੇ ਪਾਸੇ ਵੀ, ਵੀ ਕੋਈ ਇਨਫੋਰਮੇਸ਼ਨ ਮਿਲ ਜੇ ਜਾਂ ਹੋਰ। ਸਿਰਫ ਇੱਕ ਤੁਹਾਨੂੰ ਹਿਸਟਰੀ ਬੋਰਡ ਮਿਲਦਾ, ਉਹ ਅੱਗੇ ਲਿਖਿਆ ਹੋਇਆ। ਬੇਕਲ ਫੋਰਟ ਦੇ ਕੋਲੇ ਆਪਾਂ ਇੱਥੇ ਸੈਵਨ ਹਾਟ ਕੈਫੇ ਉੱਥੇ ਬੈਠੇ ਆ ਤੇ ਆਹ ਬਾਈ ਨੇ ਸਮੋਸਾ ਦਿੱਤਾ, ਕੇਰਲਾ ਸਮੋਸਾ। ਆਪਣੇ ਸਮੋਸੇ ਵੱਡੇ ਹੁੰਦੇ ਆ, ਪਰ ਇੱਕ ਸਮੋਸਾ ਤਿਕੋਨਾ ਹੈ। ਤੇ ਨਾਲ ਆਪਾਂ ਪੀਣੀ ਹੈਗੀ ਆ ਚਾਹ। ਤੇ ਫੋਰਟ ਦੇਖ ਲਿਆ ਆਪਾਂ। ਦੋ ਇੱਥੋਂ ਦੀਆਂ ਲੋਕਲ ਕੁੜੀਆਂ ਮਿਲੀਆਂ ਸੀਗੀਆਂ, ਉਹ ਤਲਵੰਡੀ ਸਾਬੋ ਪੜ੍ਹਦੀਆਂ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਹਾਂ, ਗੁਰਕਾਸ਼ੀ ਯੂਨੀਵਰਸਿਟੀ ਐਗਰੀਕਲਚਰ ਕਰਦੀਆਂ। ਮੈਂ ਕਿਹਾ ਵੀ ਤੁਸੀਂ ਇੰਨੀ ਦੂਰ, ਉਹ ਕਹਿੰਦੇ ਵੀ ਇੱਥੇ ਯੂਨੀਵਰਸਿਟੀਆਂ ਘੱਟ ਹੈ, ਇਸ ਕਰਕੇ ਸਾਨੂੰ ਦਾਖਲਾ ਉੱਥੇ ਮਿਲਿਆ। ਕਮਾਲ ਦੀ ਗੱਲ ਹੈ। ਉਹਨਾਂ ਨੂੰ ਆਪ ਹੀ ਬੁਲਾਇਆ ਵੀ ਤੁਸੀਂ ਪੰਜਾਬ ਤੋਂ? ਮੈਂ ਕਿਹਾ ਹਾਂ।
ये देखा दो केरला का भाजी।
ਇਹ ਕੇਰਲਾ ਕਾ ਹੈ?
भाजी।
ਬਨਾਨਾ ਭਾਜੀ।
हाँ।
ਠੀਕ ਹੈ। ਆ ਭਾਈ ਕੇਰਲਾ ਦੀ ਇਹਨਾਂ ਦੀ ਬਨਾਨਾ ਭਾਜੀ ਹੈ। केले को ऐसे ही बनाया जाता है, केले को लपेट के। ठीक है।
उसका अंदर केला है।
अच्छा, इसके अंदर केला है, ਇਹਦੇ ਅੰਦਰ ਕੇਲਾ ਹੈ, ਇਹਨੂੰ ਤਲਤਾ, ਮਤਲਬ तल दिया, इसको फ्राई कर दिया। ठीक है, ये मैं खा लूँगा। ठीक है, पे कर दूंगा आपको।
खा के देखो।
ठीक है, खा के देखूँ। ਅੱਛੀ ਹੈ। ਜਿਵੇਂ ਆਪਣੇ ਗੁਲਗੁਲੇ ਨਹੀਂ ਬਣਦੇ ਹੁੰਦੇ ਮਿੱਠੇ ਜਿਹੇ, ਉਵੇਂ ਬਣਾਇਆ ਹੋਇਆ। ਵਿੱਚ ਇਹਦੇ ਕੇਲਾ ਹੈ, ਇਹਦੇ ਵਿੱਚ ਹੀ ਕੇਲਾ ਹੈ। अच्छा, इसको किसके साथ फ्राई करते हैं?
ऐसे उसके साथ फ्राई करने के लिए बहुत कुछ है।
अच्छा, बेसन वगैरह लगाते हैं या ऐसे ही?
बेसन वगैरह वगैरह डाल के।
उसको लगाकर फिर इसमें डाल देते हैं।
ਟੇਸਟੀ ਹੈ। ਮਤਲਬ ਕਹਿ ਦਈਏ ਆਪਾਂ ਵੀ ਕੇਲੇ ਦਾ ਪਕੌੜਾ ਹੈ, ਜੈਸੇ ਗੋਭੀ ਦਾ ਪਕੌੜਾ ਬਣਦਾ ਹੈ, ਕੇਲੇ ਦਾ ਪਕੌੜਾ ਹੈ। ਇਹ ਕੇਲੇ ਦੀ ਭਾਜੀ ਕਹਿੰਦੇ ਨੇ।
केरला का वो है, केरला का बेस्ट।
केरला का बेस्ट डिश है। अच्छा।
पूरा जगह में मिलेगा केरला बनाना।
अच्छा, केरला में नाश्ते में। ठीक है।
Famous Kerala famous banana, famous banana fry.
Kerala ਅੱਛਾ, ਕੇਰਲਾ ਦੀ ਫੇਮਸ ਬਨਾਨਾ ਫਰਾਈ। ਠੀਕ ਹੈ। ਆ ਜਾਂਦਾ ਭਾਈ ਉਹ ਮਾਲਪੇ ਵਾਲਾ ਟਰੱਕ ਮੱਛੀਆਂ ਵਾਲਾ, ਉੱਤੇ ਲਿਖਿਆ ਹੋਇਆ "Highly perishable goods, don't delay." ਖਰਾਬ ਹੋਣ ਵਾਲੀ ਹੈ, ਮਤਲਬ ਦੇਰੀ ਨਾ ਕਰਿਓ। ਆਪਾਂ ਖੜੇ ਆ ਕੋਜ਼ੀਕੋਟ, ਕਾਲੀਕਟ ਤੋਂ 60 ਕਿਲੋਮੀਟਰ ਪਿੱਛੇ, ਤੇ ਐਰਨਾਕੁਲਮ ਮਤਲਬ ਕੋਚੀ, ਕੋਚੀਨ ਰਹਿ ਗਿਆ 241 ਤੇ ਕੰਨਿਆ ਕੁਮਾਰੀ ਸਸਪੈਂਸ ਹੈ ਜੀ, ਉਹ ਨਹੀਂ ਦੱਸਦੇ, ਉਹ ਗਾਂਹ ਦੱਸਾਂਗੇ। ਤੇ ਜਿਹੜੀ ਇਹ ਸੜਕ ਦੀ ਗੱਲ ਕਰਦਾ ਮੈਂ, ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਬਣੀ ਹੋਈ NH 66 ਹੈ। ਬੰਬੇ ਤੋਂ ਲੈ ਕੇ, ਪਨਵੇਲ ਤੋਂ ਲੈ ਕੇ ਇੱਥੇ ਤੱਕ ਚੱਲੀ ਜਾਂਦੀ ਹੈ ਇਹ। ਤੇ ਸੜਕ ਇੱਥੇ ਜੇ ਆ ਕੇ ਕਨੂਰ ਕੋਲੇ ਆ ਕੇ 6 ਲੇਨ ਹੋ ਗਈ ਹੈ। ਪਿੱਛੇ ਜਿਹੜੀ ਹੈ ਆਪਾਂ ਉਡੁਪੀ ਤੋਂ ਚੱਲੇ ਆ, ਇਹ ਸੜਕ ਮਤਲਬ ਐਨ ਖਚਾ ਖਚ ਭਰੀ ਹੋਈ ਹੈ, ਇੱਧਰਲੇ ਪਾਸੇ ਵੀ ਇਮਾਰਤਾਂ ਤੇ ਇੱਧਰਲੇ ਪਾਸੇ ਵੀ ਇਮਾਰਤਾਂ। ਇਹਦੇ ਵਿੱਚ ਐਂ ਲੱਗਦਾ ਜਿਵੇਂ ਵੀ ਇਹਨਾਂ ਦੇ ਸ਼ਹਿਰ ਹੈ ਜਿਹੜੇ ਉਹ ਸੜਕ ਦੇ ਨਾਲ ਨਾਲ ਹੀ ਲੰਬਾਈ ਲੋਟ ਹੀ ਵਸੇ ਹੋਣ, ਪਿੱਛੇ ਨੂੰ ਐ ਨਹੀਂ। ਜਿਵੇਂ ਆਪਣੇ ਪੰਜਾਬ ਦੇ ਵਿੱਚ ਕੀ ਹੁੰਦਾ, ਜਿਹੜੇ ਸ਼ਹਿਰ ਆ ਜਾਂ ਪਿੰਡ ਆ ਉਹ ਚੌੜਾਈ ਲੋਟ ਹੁੰਦੇ ਆ, ਮਤਲਬ ਸੜਕ ਤੋਂ ਪਿੱਛੇ ਹਟਵੇਂ ਹੁੰਦੇ ਆ, 5-5 ਕਿਲੋਮੀਟਰ ਘੇਰੇ 'ਚ ਵਸੇ ਹੁੰਦੇ ਆ। ਪਰ ਇਹ ਐਂ ਲੱਗਦਾ ਵੀ ਇਹ ਲੰਬੇ ਹੀ ਵਸੇ ਆ, ਮਤਲਬ ਕਿਤੇ ਵੀ 500 ਮੀਟਰ ਜਾਂ ਕਿਲੋਮੀਟਰ ਦਾ ਤਾਂ ਨਾਮ ਹੀ ਭੁੱਲ ਗਿਆ ਵੀ ਵਸੋਂ ਖਾਲੀ ਹੋਈ ਹੋਵੇ। ਖਾਲੀ ਨਹੀਂ ਹੋਈ, ਬਸ ਆਸੇ-ਪਾਸੇ ਵਸੋਂ ਆਈ ਗਈ, ਕੋਈ ਵਸੋਂ ਆ ਗਿਆ, ਕੋਈ ਫੈਕਟਰੀ ਆ ਗਈ, ਕੋਈ ਗੋਡਾਊਨ ਆ ਗਿਆ। ਪੂਰੀ ਮਤਲਬ ਤਸੱਲੀ ਕਰਾਈ ਸੜਕ ਨੇ। ਤੇ ਵਾਟ ਖੈਰ ਨਿਕਲ ਗਈ ਹੈ, 3:30 3:45 ਹੋ ਗਏ ਆ। ਤੇ ਆਪਾਂ ਕਾਪੜ ਜਿਹੜਾ ਹੈਗਾ ਬੀਚ, ਉੱਥੇ ਰੁਕ ਕੇ ਫਿਰ ਆਪਾਂ ਕੋਜ਼ੀਕੋਡ ਵੇਖਣਾ ਵੀ ਕਿੱਥੇ ਆਪਾਂ ਨੂੰ ਟਿਕਾਣਾ ਮਿਲਦਾ। ਪਿੱਛੇ ਇੱਕ ਕਨੂਰ ਦਾ ਬਾਈ ਮਿਲਿਆ ਸੀਗਾ, ਉਹ ਵੀ ਮਟਿਓਰ 350 ਲਈ ਫਿਰਦਾ ਸੀਗਾ, ਪੀਲੇ ਰੰਗ ਦਾ ਸੀ ਉਹਦੇ ਕੋਲੇ, ਮਨੀਸ਼ ਨਾਮ ਸੀ ਉਹਦਾ। ਉਹ ਕਹਿੰਦਾ ਮੇਰੀ ਵੀ ਇੱਛਾ ਹੈਗੀ ਵੀ ਮੈਂ ਇੰਡੀਆ ਦਾ ਦੌਰਾ ਕਰਾਂ, ਭਾਰਤ ਘੁੰਮਾਂ। ਮੈਂ ਕਿਹਾ ਵੀ ਨੰਬਰ ਲੈ ਲਓ ਬਾਈ, ਜਦੋਂ ਪੰਜਾਬ ਆਏ ਤਾਂ ਜ਼ਰੂਰ ਫੋਨ ਕਰਿਓ। ਉਹ ਵੀ ਨੰਬਰ ਦੇ ਗਿਆ, ਜੇ ਕਹਿੰਦਾ ਕਿਤੇ ਲੋੜ ਪਈ ਤਾਂ ਦੱਸ ਦਿਓ। ਚਲੋ ਜੇ ਲੋੜ ਪਈ ਤਾਂ ਪੁੱਛਾਂਗੇ ਬਾਈ ਨੂੰ। ਬਾਕੀ ਅੱਗੇ ਨੂੰ ਚੱਲਦੇ ਆਂ। ਆਹ ਸੜਕ ਦਾ ਜਿਹੜਾ ਹੈਗਾ ਝਾਕਾ ਦੇਖ ਲਓ ਤੁਸੀਂ, ਨੈਸ਼ਨਲ ਹਾਈਵੇ 66 ਤੇ ਕੋਜ਼ੀਕੋਡ 57 ਤੇ ਐਰਨਾਕੁਲਮ 241। ਜਗ੍ਹਾ ਦਾ ਨਾਂ ਕਾਪੜ ਤੇ ਕਾਪੜ ਬੀਚ। ਕਾਲੀਕਟ ਇੱਥੋਂ ਸ਼ੁਰੂ ਹੋ ਜਾਂਦਾ, ਮਤਲਬ ਕੋਜ਼ੀਕੋਡ, ਜਿੱਥੇ ਵਾਸਕੋ ਡਾ ਗਾਮਾ ਆ ਕੇ ਉਤਰਿਆ ਸੀਗਾ 14 ਮਈ 1498 ਨੂੰ। ਭਾਰਤ ਨੂੰ ਲੱਭਦਾ ਲੱਭਦਾ ਅਫਰੀਕਾ ਤੋਂ ਹੁੰਦਾ ਹੋਇਆ ਉਹ ਇੱਥੇ ਆ ਕੇ ਉਤਰਿਆ ਸੀਗਾ। ਪਹਿਲਾਂ ਉਤਰਿਆ ਸੀਗਾ ਆਪਣਾ ਮਾਲਪੇ ਬੀਚ, ਜਿੱਥੇ ਆਪਾਂ ਪਿੱਛੇ ਗਏ ਸੀਗੇ।
ਮਾਲਪੇ ਬੀਚ ਦਾ ਇੱਕ ਮੈਰੀ ਆਈਲੈਂਡ ਹੈ, ਸੇਂਟ ਮੈਰੀ ਆਈਲੈਂਡ, ਉੱਥੇ ਉਤਰਿਆ। ਉੱਥੇ ਤਾਂ ਐਵੇਂ ਉਹਨੇ ਚਵਲ ਜਿਹੀ ਮਾਰੀ। ਚਵਲ ਜਿਹੀ ਮਾਰੀ ਦਾ ਮਤਲਬ ਉਹੀ ਉਤਰ ਕੇ ਤੇ ਕਹਿੰਦਾ ਨਹੀਂ, ਇਹ ਟਾਪੂ ਪਸੰਦ ਨਹੀਂ ਮੈਨੂੰ। ਤੇ ਫਿਰ ਇੱਥੇ ਆਇਆ, ਇੱਥੇ ਹੀ ਇਹਨਾਂ ਬੀਚਾਂ ਤੇ ਇੱਥੇ ਇਹਨਾਂ ਦਾ ਲੈਂਡਮਾਰਕ ਲਾਇਆ ਹੋਇਆ ਉਹਨਾਂ ਨੇ। ਉੱਥੇ ਉਤਰਿਆ ਤੇ ਫਿਰ ਕਾਲੀਕਟ ਰਾਹੀਂ ਉਹਨੇ ਯੂਰਪੀਅਨ ਦੇਸ਼ਾਂ ਦਾ ਵਪਾਰ ਜਿਹੜਾ ਪੁਰਤਗਾਲੀਆਂ ਦਾ ਭਾਰਤ ਦੇ ਵਿੱਚ ਵਧਾਇਆ। ਪੁਰਤਗਾਲੀ ਸੀਗਾ ਉਹ, ਪੁਰਤਗਾਲ ਯੂਰਪ ਦਾ ਇੱਕ ਦੇਸ਼ ਹੈ। ਬੀਚ ਤੋਂ ਜਦੋਂ ਅੰਦਰਲੇ ਪਾਸੇ ਆ ਜਾਂਦੇ ਆਪਾਂ ਕਾਪੜ ਸ਼ਹਿਰ ਨੂੰ, ਤਾਂ ਆਹ ਮੈਮੋਰੀਅਲ ਲੱਗਿਆ ਹੋਇਆ। ਤੇ ਬਸ ਵਾਸਕੋ ਡੀ ਗਾਮਾ ਦੀ ਆਹ ਯਾਦ ਇਹਨਾਂ ਕੋਲੇ, Vasco da Gama landed here Kappakadavu in the year 1498। ਲਓ ਜੀ, ਚੱਕੋ ਚੱਕ ਭਾਈ ਵਾਸਕੋ ਡੀ ਗਾਮਾ, ਤੇਰਾ ਇੰਨੀ ਕੁ ਥਾਂ ਹੈ। ਤੇ ਗਾਂਹ ਜਿਹੜਾ ਕੋਚੀਨ ਹੈ ਤੇ ਕੋਜ਼ੀਕੋਡ ਹੈ, ਕਾਲੀਕਟ ਆ, ਉਹ ਫਿਰ ਬੰਦਰਗਾਹਾਂ ਉਹਦੇ ਨਾਂ ਤੇ ਹੀ ਮਤਲਬ ਮਸ਼ਹੂਰ ਹੋ ਗਈਆਂ। ਉਹਨੇ ਆਪਦਾ ਜਿਹੜਾ ਹੈਗਾ ਵਪਾਰ ਸ਼ੁਰੂ ਕਰਤਾ। ਇੰਨਾ ਕੁ ਉਹਦਾ ਲਲਭਵ ਸੀਗਾ ਜੀ। ਇੱਥੇ ਰੁਕਾਂਗੇ ਅੱਜ, ਵੇਹਣੇ ਆ, ਭਾਲਦੇ ਆ ਟਿਕਾਣਾ ਕੋਈ, ਤੇ ਫੇਰ ਗਾਂਹ ਨੂੰ ਚੱਲਾਂਗੇ ਕੱਲ੍ਹ ਨੂੰ। ਸਮਾਂ 9:30 ਵਜੇ ਤੇ ਜਗ੍ਹਾ ਕਾਲੀਕਟ। ਤੇ ਇੱਥੇ ਆਪਾਂ ਇੱਕ ਹੋਮ ਸਟੇ ਦੇ ਵਿੱਚ ਕਮਰਾ ਲੈ ਲਿਆ ਸੀ, ਗੈਸਟ ਹਾਊਸ ਜਿਹਾ ਬਣਿਆ ਹੋਇਆ ਛੋਟਾ ਜਿਹਾ, ਤੇ ਬਹੁਤਾ ਮਹਿੰਗਾ ਨਹੀਂ ਹੈਗਾ। ਸਾਊਥ ਇੰਡੀਆ ਤੁਹਾਨੂੰ ਨਾਰਮਲੀ ਇਹ 700-800 ਦੇ ਵਿੱਚ ਕਮਰਾ ਦੇ ਦਿੰਦੇ ਆ। ਤੇ ਇਹ ਕਮਰਾ ਜਿਹੜਾ ਹੈਗਾ ਠੀਕ ਹੈ ਸਿੰਗਲ ਬੰਦੇ ਦੇ ਲਈ, ਤੁਸੀਂ ਵਧੀਆ ਰਹਿ ਸਕਦੇ ਹੋ। ਦੂਜੇ ਪਾਸੇ ਦਿਖਾਉਣਾ ਤੁਹਾਨੂੰ ਕਮਰਾ, ਤੁਸੀਂ ਇੱਥੇ ਹੀ ਦੇਖ ਸਕਦੇ ਹੋ। ਖਲਾਰਾ ਖਲੂਰਾ ਪਾਇਆ ਪਿਆ ਤੇ ਜਿੰਨਾ ਕੁ ਸਮਾਨ ਚਾਹੀਦਾ ਸੀ ਲਿਆਂਦਾ ਤੇ ਟੋਪੀਆਂ ਲਿਆਂਦਾ। ਕੱਲ੍ਹ ਨੂੰ ਪਾਣੀ ਪੂਣੀ ਗਰਮ ਕਰ ਲਾਂਗੇ ਤੇ ਤੜਕੇ ਆਪਾਂ ਇੱਥੋਂ ਚਾਲੇ ਪਾਵਾਂਗੇ ਥਿਸੂਰ, ਥਿਸੂਰ ਤੋਂ ਮੁਨਾਰ ਤੇ ਮੁਨਾਰ ਤੋਂ ਕੋਚੀ। ਮੁਨਾਰ ਵੀ ਰੁਕ ਸਕਦੇ ਹਾਂ ਆਪਾਂ, ਕਿਉਂਕਿ ਮੁਨਾਰ ਵੀ ਇੱਕ ਇਹਨਾਂ ਦਾ ਕਹਿ ਦਈਏ ਵੀ ਹਿੱਲ ਸਟੇਸ਼ਨ ਹੈ ਸਾਊਥ ਇੰਡੀਆ ਦਾ, ਕੇਰਲਾ ਦਾ। ਉੱਥੇ ਮਤਲਬ ਜਿਵੇਂ ਇੱਥੇ ਆਪਾਂ ਨੂੰ ਗਰਮੀ ਆਈ, ਉੱਥੇ ਪੱਖੇ ਤੋਂ ਬਿਨਾਂ, ਪੱਖੇ ਬੰਦ ਹੋ ਜਾਂਦੇ ਤੇ ਠੰਡ ਲੱਗਦੀ ਹੈ। ਤੇ ਅੱਜ ਦਾ ਵਲੌਗ ਆਪਣਾ, ਅੱਜ ਦਿਨ ਦਾ ਸਫ਼ਰ ਆਪਣਾ ਜਿਹੜਾ ਹੈਗਾ ਇੱਥੇ ਆਪਾਂ ਖਤਮ ਕਰਾਂਗੇ। ਕੱਲ੍ਹ ਨੂੰ ਦੁਬਾਰਾ ਚੱਲਾਂਗੇ। ਦੇਖਦੇ ਰਹੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਾਫੀ ਦਿਨਾਂ ਬਾਅਦ ਇਹਦੀ ਵੀ ਸੈਂਤ ਆ ਗਈ ਅੱਜ। ਮੈਂ ਕਿਹਾ ਚੱਲ ਇੱਥੋਂ ਕੌਫੀ ਦੇ ਪਾਊਚ ਲਏ ਸੀ, ਕੌਫੀ ਪੀ ਲਈਏ ਤੇ ਫੇਰ ਜਿਹੜਾ ਹੈਗਾ ਸਰੀਰ ਕਰੜਾਏ ਕਰਕੇ ਤੁਰਦੇ ਹਾਂ ਆਪਾਂ।
ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਵਾਂ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਵਾਂ। ਹਾਏ ਜਾਂਦਾ ਹੋਇਆ ਦੱਸ ਨਾ ਗਿਆ, ਦੱਸ ਨਾ ਗਿਆ ਵੇ, ਲਿਖ ਚਿੱਠੀਆਂ ਕਿੱਧਰ ਨੂੰ ਪਾਵਾਂ ਕਾਵਾਂ ਵੇ, ਕਿਤੋਂ ਲੱਭ ਕੇ ਲਿਆ ਸਿਰਨਾਵਾਂ ਕਾਵਾਂ ਵੇ, ਕਿਤੋਂ।
ਸੋ ਫਾਈਨਲੀ ਆਪਾਂ ਜਿਹੜਾ ਹੈਗਾ ਬੈਗ ਲੋਡ ਕਰ ਲਿਆ ਹੈਗਾ ਤੇ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਖੜੇ ਹਾਂ ਆਪਾਂ ਕਾਲੀਕਟ। ਕਾਲੀਕਟ ਦਾ ਹੈਗਾ ਮੈਤਰਾ ਹਸਪੀਟਲ ਦੇ ਕੋਲੇ ਕੁੰਡਾ ਪਰੰਬੂ ਰੋਡ ਹੈ ਇਹ। ਇੱਥੋਂ ਕਾਲੀਕਟ, ਇਹ ਕਾਲੀਕਟ ਦਾ ਇਲਾਕਾ ਹੀ ਹੈ ਮਤਲਬ ਆਪਾਂ ਕਹੀਏ ਤਾਂ। ਤੇ 7:15, 7:30 ਹੋ ਗਿਆ ਟਾਈਮ ਤੇ ਦੂਗਾ ਹੁਣ ਆਪਾਂ ਚੱਲਾਂਗੇ ਮੁਨਾਰ ਵਾਲੇ ਪਾਸੇ ਨੂੰ, ਥਿਸੂਰ, ਥਿਸੂਰ ਤੋਂ ਮੁਨਾਰ। ਤੇ ਆਪਣਾ ਟਿਕਾਣਾ ਸੀਗਾ ਰਾਤ ਇੱਥੇ ਰਾਹਾ ਰੈਜ਼ੀਡੈਂਸੀ ਐਂਡ ਰੂਮਸ। ਤੇ ਬਾਈਆਂ ਨੂੰ ਹੁਣ ਚਾਬੀ ਫੜਾਉਂਦੇ ਆ ਤੇ ਚਾਬੀ ਫੜਾ ਕੇ ਬਾਈਆਂ ਤੋਂ ਆਗਿਆ ਲੈਂਦੇ ਆ। ਨਗਰੀ ਵਸਦੀ ਭਲੀ ਤੇ ਸਾਧੂ ਚੱਲਦੇ ਭਲੇ। ਤੇ ਆਪਾਂ ਪਾ ਲਿਆ ਫੇਰ ਆਪਣਾ ਮੋਟਰਸਾਈਕਲ ਸੜਕ ਦੇ ਉੱਤੇ ਤੇ ਸੜਕ ਜਿਹੜੀ ਹੈਗੀ ਹੈ ਹਜੇ ਕਿਰਾਂ ਸ਼ਾਂਤ ਤੇ ਠੰਡੀ ਹੈ ਤੇ ਹੌਲੀ ਹੌਲੀ ਜਿਹੜੀ ਹੈਗੀ ਹੈ ਚਹਿਲ ਪਹਿਲ ਉਹ ਵਧਣ ਲੱਗੂਗੀ। ਥਿਸੂਰ ਇੱਥੋਂ ਹੈਗਾ 119 ਕਿਲੋਮੀਟਰ, 3 ਘੰਟੇ ਦਾ ਰਾਹ ਦਿਖਾਉਂਦਾ ਹੈ ਚੋਬਰ ਫੋਨ। ਤੇ ਕੱਢਦੇ ਆ ਵਾਟਾਂ, 3 ਘੰਟੇ ਬਾਅਦ ਦੇਖਾਂਗੇ ਥਿਸੂਰ ਦੇ ਰੰਗ ਢੰਗ, ਫੇਰ ਮੁਨਾਰ। ਆਪਾਂ ਥਿਸੂਰ ਦੇ ਨੇੜੇ ਬੈਠੇ ਆ ਤੇ ਥਿਸੂਰ ਦੇ ਨੇੜੇ ਆਪਾਂ ਨੂੰ ਭੁੱਖ ਲੱਗੀ ਸੀ ਤੇ ਆਪਾਂ ਇੱਥੇ ਆਰਡਰ ਕੀਤਾ ਪਰਾਟਾ, ਲੱਛੇ ਪਰੌਂਠੇ ਦਾ ਛੋਟਾ ਭਾਈ, ਜਿਹੜਾ ਆਪਣਾ ਲੱਛਾ ਪਰੌਂਠਾ ਬਣਾਉਂਦੇ ਉਹਦਾ ਛੋਟਾ ਭਰਾ ਪਰਾਟਾ ਤੇ ਨਾਲ ਇਹਨਾਂ ਦੀ ਵੈਜ ਕੋਰਮਾ, ਮਤਲਬ ਮਿਕਸ ਵੈਜ ਕੀਤੀ ਹੈ ਤੇ ਉਹ ਤਰੀ ਵਾਲੀ ਹੈ। ਤੇ ਥਿਸੂਰ ਇੱਥੋਂ ਰਹਿ ਗਿਆ ਹੈਗਾ 20-22 ਕਿਲੋਮੀਟਰ ਤੇ ਥਿਸੂਰ ਤੋਂ ਕੋਚੀ ਵੀ ਨੇੜੇ ਹੀ ਹੈ। ਆਪਾਂ ਇਸ ਵਕਤ ਚੱਲ ਰਹੇ ਹਾਂ ਵੱਟਾਪਲਾਰਾ VSS, ਇਹ ਕੋਈ ਜਗ੍ਹਾ ਹੈਗੀ ਆ ਤੇ ਇਹ ਸਾਰੀ ਜੰਗਲ ਦੀ ਜਗ੍ਹਾ ਹੈ। ਥਿਸੂਰ ਤੋਂ ਮੁਨਾਰ ਵੱਲ ਨੂੰ ਹੈ ਇਹ। ਮੁਨਾਰ ਵੀ ਛੱਡੋ, ਇੱਕ ਵਾਟਰਫਾਲ ਹੈ ਇੱਥੇ ਅਥਰਵੱਲੀ ਵਾਟਰਫਾਲ, ਤੇ ਉਹਦਾ ਇਹ ਸਾਰਾ ਰਾਹ ਜਿਹੜਾ ਹੈਗਾ ਉਹ ਜੰਗਲ ਨਾਲ ਭਰਿਆ ਹੋਇਆ ਹੈ। ਮਤਲਬ ਵਾਈਲਡ ਐਨੀਮਲਸ ਜਿਹੜੇ ਹੈਗੇ ਕਹਿੰਦੇ ਲੰਘਦੇ ਆ ਸੜਕ ਉੱਤੋਂ ਦੀ ਤੇ ਸ਼ਾਮ ਨੂੰ ਤਾਂ ਇਹ ਸੜਕ ਬੰਦ ਹੀ ਕਰ ਦਿੱਤੀ ਜਾਂਦੀ ਹੈ। ਮਤਲਬ ਸ਼ਾਮ ਨੂੰ ਇੱਥੇ ਆਵਾਜਾਈ ਬਹੁਤ ਘੱਟ ਜਾਂਦੀ ਹੈ। ਦਿਨੇ ਇਹ ਸੜਕ ਚੱਲਦੀ ਹੈ ਪਰ ਚੱਲਦੀ ਵੀ ਮਾੜੀ ਮੋਟੀ ਹੈ। ਹਾਥੀ, ਹਿਰਨ, ਬਾਰਾਸਿੰਗੇ, ਬਾਇਸਨ, ਉਹ ਸਾਰੇ ਹੀ ਇਹਨੂੰ ਕ੍ਰਾਸ ਕਰਦੇ ਆ। ਸਾਰਾ ਜਿਹੜਾ ਹੈਗਾ ਜੰਗਲ ਦਾ ਇਹ ਇਲਾਕਾ ਹੈ ਆਸੇ ਪਾਸੇ।
ਆਹ ਐਂਟਰੀ ਹੈ ਜੀ ਅਥਰਪੱਲੀ ਵਾਟਰਫਾਲ ਦੀ, ਤੇ ਇੱਧਰ ਹੈਗਾ ਟਿਕਟ ਕਾਊਂਟਰ। 60 ਰੁਪਏ ਲੈਂਦੇ ਆ ਇਹ ਇੱਕ ਜਣੇ ਦੇ, ਕਾਰਡ ਰਾਹੀਂ ਹੁੰਦੀ ਹੈ ਪੇਮੈਂਟ। ਤੇ ਬੱਸਾਂ ਦੇ ਰੰਗ ਨੀਲੇ ਹੋ ਗਏ ਆ ਤੇ ਭਾਸ਼ਾ ਬੱਸੋਂ ਬਾਹਰ ਹੈ। ਚਿੰਕਾਜ਼ ਸੋਲ ਆਫ ਹਿਲਸ। ਠੀਕ ਹੈ ਜੀ, ਆਹ ਗੱਲਬਾਤ ਆ ਹਰ ਅਥਰਵੱਲੀ ਵਾਟਰਫਾਲ ਦੀ। ਪਾਣੀ ਪੂਣੀ ਪੀ ਲਈਏ ਜਾਂ ਨਿੰਬੂ ਪਾਣੀ ਪੀ ਲਈਏ, ਫਿਰ ਗੱਲ ਬਣਦੀ ਹੈ, ਐਵੇਂ ਨਹੀਂ ਬਣਨੀ ਗੱਲ। ਚਹਿਲ ਪਹਿਲ ਕਾਫੀ ਹੈ ਇੱਥੇ। ਬਹੁਤ ਸੋਹਣਾ ਇੱਕ ਟਰੇਲ ਤੇ ਆਪਾਂ ਜਾ ਰਹੇ ਹਾਂ ਅਥਰਵੱਲੀ, ਕੀ ਭੁੱਲ ਗਿਆ, ਅਥਰਵੱਲੀ ਵਾਟਰਫਾਲ। ਚਾਅ ਤੇ ਖੁਸ਼ੀ 'ਚ ਬੰਦਾ ਭੁੱਲ ਜਾਂਦਾ ਵੀ ਕਿੱਥੇ ਚੱਲੇ ਆ। ਅਥਰਵੱਲੀ ਫੋਰੈਸਟ ਜਿਹੜਾ ਹੈਗਾ ਕੇਰਲਾ 'ਚ ਆ ਉਹ, ਤੇ ਕੇਰਲਾ ਦੇ ਥਸੂਰ ਕੋਲੇ ਆ ਉਹ। ਤੇ ਲੋਕੇਸ਼ਨ ਬਹੁਤ ਸੋਹਣੀ ਆ। 20 ਰੁਪਏ ਟਿਕਟ ਰੱਖੀ ਆ, ਨਾ ਸੌਰੀ, 60 ਰੁਪਏ ਟਿਕਟ ਇਹਦੀ। ਕਹਿੰਦੇ ਬੱਲਾ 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 ਹੋਈ ਪਈ ਆ, ਕਿਆ ਬਾਤ ਹੈ। ਪਾਣੀ ਦਾ ਫਲੋ, ਦੱਖਣ ਭਾਰਤ, ਅਥਰਵੱਲੀ ਵਾਟਰਫਾਲ। ਇਹ ਤਾਂ ਇਹ ਧਾਰਾ ਇੱਧਰ ਨੂੰ ਜਾ ਰਹੀ ਹੈ ਇੱਥੋਂ ਐ ਨੂੰ, ਤੇ ਉੱਥੇ ਵਾਟਰਫਾਲ ਹੈ। ਆਉਂਦੀ ਹੈ ਨਾ ਫੀਲ ਦੱਖਣ ਭਾਰਤ ਦੀ, ਕਿਆ ਬਾਤ ਹੈ। ਬਹੁਤ ਸੋਹਣਾ ਯਾਰ। ਪਾਣੀ ਦਾ ਫਲੋ ਹਲਕਾ ਹਲਕਾ ਹੈ, ਪਰ ਪਠਾਰ ਵਾਲੀਆਂ ਉਹ ਪਹਾੜੀਆਂ ਕਰਕੇ ਜਿਹੜਾ ਹੈਗਾ ਉਹ ਖੜਗਾੜ ਪੂਰਾ ਪੈਂਦਾ, ਐਨ ਨਹਾਈ ਜਾਂਦੇ ਵਿੱਚ ਚੋਬਰ। ਇੱਧਰਲੇ ਪਾਸੇ ਉਹਦਾ ਜਿਹੜਾ ਵਾਟਰਫਾਲ ਹੈ ਇੱਥੋਂ ਦਿਖਦਾ, ਪਰ ਮੈਨੂੰ ਇਉਂ ਲੱਗਦਾ ਵੀ ਇਹਦੇ ਅਗਲੇ ਪਾਸੇ ਜਾਈਏ ਤਾਂ ਉਹ ਵਾਟਰਫਾਲ ਦੇ ਦਿੱਖ ਹੋਰ ਬਣਦੀ ਹੈ। ਠੀਕ ਹੈ, ਇੱਧਰ ਇਹਦਾ ਫਲੋ ਜੀ, ਜਿਹੜਾ ਇਹਦਾ ਝਰਨੇ ਦਾ ਅਸਲ ਦ੍ਰਿਸ਼ ਆ ਉਹ ਇੱਧਰਲੇ ਪਾਸੇ ਹੈ। ਇੱਧਰੋਂ ਪਾਣੀ ਦੀ ਧਾਰ ਆਉਂਦੀ ਹੈ ਤੇ ਉਹ ਪਾਣੀ ਦੀ ਧਾਰ ਜਿਹੜੀ ਹੈਗੀ ਹੈ ਇੱਥੇ ਆ ਕੇ ਇੱਕ ਵੱਡੀ ਸਾਰੀ ਚਟਾਨ ਤੋਂ ਥੱਲੇ ਡਿੱਗਦੀ ਹੈ। 25 ਮੀਟਰ ਉੱਚਾ ਡਿੱਗਦਾ ਹੈ ਅਥਰਵੱਲੀ। ਇਹ ਪਰਲੇ ਪਾਸੇ ਤੱਕ ਹੈ ਸਾਰਾ ਜਿਹੜਾ ਇਹਦਾ ਵਿਊ ਹੈ, ਤੇ ਮੈਨੂੰ ਲੱਗਦਾ ਉੱਥੋਂ ਦਿਸੂਗਾ ਜੇ ਦਿਸਿਆ ਤਾਂ ਉੱਥੋਂ ਇਹਦਾ ਅਸਲ ਉਹ ਜਾਂ ਉੱਥੇ ਹੈ ਕਿਤੇ, ਉਹ ਵੀ ਦੇਖ ਕੇ ਆਉਂਦੇ ਆ, ਚੱਲਦੇ ਆ। ਆਹ ਲਓ ਜੀ, ਕਹਿੰਦੇ ਜੇ ਪੂਰਾ ਵਿਊ ਦੇਖਣਾ ਇੱਧਰ ਜਾਓ, ਇੱਧਰ ਨੂੰ।
ਪਾਣੀ ਦਾ ਖੜਕਾ ਦੱਸਦਾ ਹੈ ਵੀ ਆਪਾਂ ਪਹੁੰਚ ਗਏ ਹਾਂ ਅਥਰਪੱਲੀ ਵਾਟਰਫਾਲ ਦੇ ਥੱਲੇ, ਉੱਪਰਲੇ ਪਾਸੇ ਤੋਂ ਥੱਲੇ ਆ ਗਏ ਆਪਾਂ। ਤੇ ਜਿਹਨੇ ਬਾਹਲੀ ਮਸ਼ਹੂਰ ਫਿਲਮ ਬਾਹੂਬਲੀ, ਕਟੱਪਾ ਨੇ ਬਾਹੂਬਲੀ ਕੋ ਕਿਉਂ ਮਾਰਾ ਦੇਖੀ ਹੈ, ਤਾਂ ਉਹਨਾਂ ਨੂੰ ਯਾਦ ਆਊਗਾ ਵੀ ਉਹਦੀ ਸ਼ੂਟਿੰਗ ਇੱਥੇ ਹੋਈ ਸੀ। ਹੁਣ ਦੇਖੋ ਇਹਦਾ ਸਾਰਾ ਦ੍ਰਿਸ਼, ਕਿਆ ਬਾਤ ਹੈ। ਵਾਹ ਤੇ ਵਾਹ ਨਿਕਲਦਾ ਨਾ ਆਪਣੇ ਆਪ। ਇੱਕ ਧਾਰ ਇੱਧਰੋਂ ਤੇ ਦੋ ਧਾਰਾਂ ਉਹ, ਸਿਰਾ ਲੱਗਿਆ ਪਿਆ ਜਮਾਂ। ਉੱਥੇ ਦਾ ਇਹਦਾ ਫਲੋ ਥੋੜਾ ਹੀ ਸੀਗਾ, ਮਤਲਬ ਉਹ ਪਾਣੀ ਦੀ ਧਾਰ ਆਉਂਦੀ ਸੀ ਤੇ ਇੱਥੇ ਡਿੱਗਦੀ ਆ ਕੇ। 25 ਮੀਟਰ ਨੀਵਾਂ ਡਿੱਗਦਾ ਇੱਥੋਂ। 25 ਮੀਟਰ ਨੂੰ ਤੁਸੀਂ ਦਿਨ ਨਾਲ ਗੁਣਾ ਕਰ ਲਓ, ਇੱਕ 7500 ਫੁੱਟ ਜਿਹੜਾ ਹੈਗਾ ਉੱਚਾ ਹੈ, ਐਂ ਡਿੱਗਦਾ। ਕਿਆ ਬਾਤ ਹੈ ਜੀ, ਨਾਈਸ। ਹਾਂ ਹਾਂ, ਕਿਆ ਬਾਤ, ਵਰਥ ਵਰਥ। ਮਤਲਬ ਆ ਤਾਂ ਵਾਹਵਾ ਨੀਵੇਂ ਗਏ ਆਪਾਂ, 7-800 ਮੀਟਰ ਨੀਵੇਂ ਆ ਗਏ ਤੇ ਜਾਂਦੇ ਪੂਰੇ ਪਸੀਨੇ ਛੁੱਟਣਗੇ, ਪਰ ਫਿਰ ਵੀ ਵਰਥ it ਹੈ ਇਹ। ਸੋਹਣਾ, ਬਹੁਤ ਸੋਹਣਾ। ਲਓ ਜੀ, ਅਥਰਵੱਲੀ ਦਾ ਇੱਕ ਲਾਸਟ ਝਾਕਾ ਆਪਾਂ ਇੱਥੋਂ ਲੈ ਰਹੇ ਹਾਂ ਤੇ ਇੱਥੋਂ ਫਿਰ ਆਪਣੀ ਹੁਣ ਵਾਪਸੀ ਹੈ। 2:30 ਵੱਜ ਗਏ ਆ, ਅੱਧਾ ਘੰਟਾ ਆਪਾਂ ਨੂੰ ਉੱਪਰ ਮੋਟਰਸਾਈਕਲ ਤੱਕ ਜਾਣ ਤੇ ਲੱਗੂਗਾ ਮੇਰੇ ਹਿਸਾਬ ਨਾਲ। ਤੇ ਸੋਹਣਾ ਬਹੁਤ ਹੈ ਝਰਨਾ ਬਈ, ਜਿਵੇਂ ਆਹਰਬਲ ਦੇਖਿਆ ਸੀਗਾ ਉਵੇਂ ਅਥਰਵੱਲੀ ਹੈ ਇਹ। ਆਹਰਬਲ ਦਾ ਵੀ ਫਲੋ ਬਹੁਤ ਸੀਗਾ, ਪਰ ਉਹ ਇੰਨਾ ਉੱਚਾ ਨਹੀਂ ਹੁੰਦਾ ਸੀ ਕਿਉਂਕਿ ਇਹ ਜਠਾਨਾ ਪਠਾਰੀ ਹੈ, ਇਸ ਕਰਕੇ ਉਚਾਈ ਤੋਂ ਡਿੱਗਦਾ ਝਰਨਾ। ਸੋਹਣਾ। ਅਥਰਪੱਲੀ ਵਾਟਰਫਾਲ ਤੋਂ ਆਉਂਦਾ ਪਾਣੀ ਤੇ ਇਹ ਜਿਹੜਾ ਫਲੋ ਆ ਪਾਣੀ ਦਾ, ਇਹ ਅੱਗੇ ਜਾ ਕੇ ਅਰਬ ਸਾਗਰ ਨੂੰ ਰਲ ਜਾਂਦਾ। ਬਹੁਤ ਸੋਹਣੀ ਜਗ੍ਹਾ ਇਹ, ਕਾਫੀ ਦ੍ਰਿਸ਼ ਦੇਖਣ ਨੂੰ ਮਿਲਦੇ ਆ। ਇਧਰਲੇ ਖੱਬੇ ਹੱਥ ਖਜੂਰਾਂ ਦੇ ਟਰੀ ਹੈ ਤੇ ਦੂਜੇ ਪਾਸੇ ਹੋਰ ਤਰ੍ਹਾਂ ਦੀ ਬਨਸਪਤੀ ਹੈ। ਤੇ ਇਹ ਜਿਹੜੀ ਸਾਰੀ ਆਬਾਦੀ ਹੈ, ਇਹ ਜੰਗਲੀ ਜਾਨਵਰਾਂ ਨਾਲ ਵੀ ਭਰਪੂਰ ਹੈ। ਰਾਤ ਨੂੰ ਜੰਗਲੀ ਜਾਨਵਰ ਇੱਥੇ ਐਕਟਿਵ ਹੋ ਜਾਂਦੇ ਆ। 6 ਵਜੇ ਤੋਂ ਬਾਅਦ ਇਹ ਚੈੱਕ ਪੋਸਟ ਤੋਂ ਅੱਗੇ ਗੱਡੀਆਂ ਆਉਣੀਆਂ ਬੰਦ ਕਰ ਦਿੰਦੇ। ਉਹ ਬਾਈ ਜੀ ਤੋਂ ਆਪਾਂ ਵਾਟਰਮੈਲਨ ਜੂਸ ਪੀਤਾ ਜੀ, ਉਹ ਕਹਿੰਦਾ 8:30 ਬੰਦ ਕਰਦੇ ਅਸੀਂ। ਤੇ ਮੈਂ ਕਿਹਾ ਵੀ ਤੂੰ ਜਾਂਦੇ ਕਿੱਥੇ ਹੋ? ਤੇ ਕਹਿੰਦਾ ਸਾਡਾ ਘਰ ਇੱਥੇ ਹੀ ਹੈ, ਅਸੀਂ ਇੱਥੇ ਹੀ ਰਹਿੰਦੇ ਹਾਂ, ਪਰ ਜਿਹੜੇ ਆਉਣ ਜਾਣ ਵਾਲੇ ਹੈਗੇ ਆ ਉਹ ਇੱਥੋਂ ਆਉਣ ਬੰਦ ਕਰ ਦਿੰਦੇ ਆ। 6 ਵਜੇ ਤੋਂ ਬਾਅਦ ਰਸਤਾ ਬੰਦ ਹੋ ਜਾਂਦਾ ਹੈ, ਯਾਨੀ ਕਿ ਰਾਤ ਨੂੰ ਜੰਗਲ ਐਕਟਿਵ ਹੋ ਜਾਂਦਾ, ਕੋਈ ਵੀ ਜਾਨਵਰ ਇੱਥੇ ਸੜਕ ਤੇ ਆ ਸਕਦਾ।
ਜਗ੍ਹਾ ਦਾ ਨਾਂ ਆਦੀਵਰਮ ਖਣੀ ਆਦੀਪੱਟਮ ਹੈ। ਨਾਂ ਵੱਲੇ ਜੇ ਆ, ਲੈਣੇ ਮੈਨੂੰ ਆਉਂਦੇ ਨਹੀਂਗੇ ਹਜੇ। ਤੇ ਉੱਥੇ ਇੱਕ ਝੀਲ ਆਈ ਹੈ ਆਹ ਵੱਡੀ ਸਾਰੀ, ਤੇ ਧੁੱਪ ਜ਼ਿਆਦਾ ਹੋਣ ਕਰਕੇ ਕੋਈ ਬਾਹਲੇ ਸੈਲਾਨੀ ਤਾਂ ਹੈ ਨਹੀਂ, ਪਰ ਝੀਲ ਸੋਹਣੀ ਹੈ। ਸ਼ਾਮ ਨੂੰ ਇੱਥੇ ਨਜ਼ਾਰਾ ਵੱਜਦਾ ਹੋਣਾ, ਕਿਉਂਕਿ ਵਧੀਆ ਜਿਹੜਾ ਹੈਗਾ ਉਹ ਹੁੰਦਾ ਹੋਣਾ। ਲੰਡੀਆਂ ਜੀਪਾਂ ਦਾ ਸ਼ੌਂਕ ਇੱਧਰ ਵੀ ਹੈ ਭਾਈ। ਤੇ ਇੱਧਰ ਇੱਕ ਹੋਰ ਜਿਹੜਾ ਝੀਲ ਦਾ ਹੀ ਵੱਖਰਾ ਹਿੱਸਾ ਜਾ ਸੜਕ ਦੇ ਦੂਜੇ ਪਾਸੇ, ਪਿਛਲੇ ਪਾਸੇ ਨਾਰੀਅਲ ਦੇ ਦਰਖਤ ਹੈ ਤੇ ਉਹ ਪਰੇ ਹੋਰ ਰਬੜ ਦੇ ਦਰਖਤ ਹੈ। ਬੜਾ ਸੋਹਣਾ ਰੰਗ ਬਰੰਗਾ ਸੀਨ ਜਿਹਾ ਬਣਾਉਂਦੇ ਆ, ਲਾਲ ਫਿੱਕੇ ਹਰੇ ਜਿਹੇ ਤੇ ਗੂੜੇ ਹਰੇ ਜਿਹੇ ਤੇ ਥੱਲੇ ਪਾਣੀ। ਆਹੀ ਕੇਰਲਾ ਬਸ, ਕੇਰਲਾ ਦੀ ਨੇਚਰਲ ਬਿਊਟੀ ਆਹੀ ਹੈ, ਪਾਣੀ, ਨਾਰੀਅਲ ਦੇ ਦਰਖਤ, ਖਜੂਰਾਂ ਦੇ ਦਰਖਤ, ਰਬੜ ਦੇ ਦਰਖਤ ਤੇ ਫੁੱਲਾਂ ਵਾਲੇ ਦਰਖਤ, ਬਸ। ਤੇ ਜਿੰਨੇ ਮਰਜ਼ੀ ਵੇਖ ਲਿਓ, ਝਰਨਾ ਦੇਖ ਕੇ ਆਏ ਆਪਾਂ ਉਹ, ਤੇ ਝਰਨਾ, ਝੀਲਾਂ, ਨਦੀਆਂ ਤੇ ਸਮੁੰਦਰ, ਇਹ ਕੇਰਲਾ ਹੈ ਤੇ ਮੰਦਰ। ਅੱਜ ਦਾ ਆਪਣਾ ਰਾਤ ਦਾ ਟਿਕਾਣਾ ਹੈਗਾ ਮੁਨਾਰ, ਤੇ ਮੁਨਾਰ ਦੇ ਵਿੱਚ ਆਪਾਂ ਨੂੰ ਇੱਕ ਮਿਲਿਆ ਹੈਗਾ ਕਾਟੇਜ, ਤੇ ਕਾਟੇਜ ਦੇ ਵਿੱਚ ਇਹਨਾਂ ਨੇ ਆਪਾਂ ਨੂੰ ਦਿੱਤਾ ਹੈਗਾ ਸਿੰਗਲ ਰੂਮ, ਤੇ ਉਹ ਸਿੰਗਲ ਰੂਮ ਕਾਟੇਜ ਦੇ ਵਿੱਚ ਇਹਨਾਂ ਨੇ ਆਪਾਂ ਨੂੰ ਦਿੱਤਾ ਹੈਗਾ ਸਿੰਗਲ ਰੂਮ। ਸਿੰਗਲ ਰੂਮ ਦੇ ਵਿੱਚ ਕਹਿੰਦੇ ਬਾਥਰੂਮ ਹੈ ਨਹੀਂ ਨਾਲ ਅਟੈਚ, ਕਹਿੰਦੇ ਤੁਹਾਨੂੰ ਬਾ ਵੀ ਸਾਨੂੰ ਚਾਹੀਦਾ ਵੀ ਨਹੀਂਗਾ, ਤੇ ਇਹ ਇੱਕ ਤਾਂ ਨਹੀਂ ਤੁਹਾਨੂੰ ਸਸਤਾ ਪੈ ਜਾਊਗਾ। ਇਹ ਆਪਾਂ ਨੂੰ ਪੈ ਗਿਆ ਜੀ 2 ਰਾਤਾਂ ਵਾਸਤੇ 800 ਰੁਪਏ 'ਚ ਆ ਇੰਨਾ ਕਮਰਾ। ਠੀਕ ਹੈ ਜੀ, ਇੰਨੇ ਕੁ ਆਪਾਂ ਨੂੰ ਬਹੁਤ ਹੈ। 2 ਰਾਤਾਂ ਇੱਥੇ ਲਾਵਾਂਗੇ, ਮੁਨਾਰ ਦੇਖਾਂਗੇ, ਮੁਨਾਰ ਦੇ ਜਿਹੜੇ ਹੈਗੇ ਆ ਨਜ਼ਾਰੇ ਲਵਾਂਗੇ। ਮੁਨਾਰ ਦੀ ਗੱਲ ਦੱਸਾਂ ਤੁਹਾਨੂੰ, ਮੁਨਾਰ ਦੀ ਗੱਲ ਕਰੀਏ ਤਾਂ ਮੁਨਾਰ ਇਹਨਾਂ ਦਾ ਹਿੱਲ ਸਟੇਸ਼ਨ ਹੈ, ਆਪਣਾ ਦਾ ਕੀ ਕਹਿੰਦੇ ਹੁੰਦੇ ਆ, ਸਾਊਥ ਇੰਡੀਆ ਦਾ ਇਹ ਹਿੱਲ ਸਟੇਸ਼ਨ ਹੈ। ਤੇ ਇੱਥੇ ਆ ਕੇ ਮੈਨੂੰ ਵੀ ਜੈਕਟ ਪਾਉਣੀ ਪੈ ਗਈ। ਹੁਣ ਤੱਕ ਮੈਂ ਸਾਊਥ ਇੰਡੀਆ ਜੈਕਟ ਨਹੀਂ ਪਾਈ ਸੀ, ਰਾਤ ਨੂੰ ਪੱਖਾ ਛੱਡਦਾ ਹੁੰਦਾ ਸੀ, ਇੱਥੇ ਆ ਕੇ ਜੈਕਟ ਪੈ ਗਈ ਹੈ। ਤੇ ਇਹ ਹਿੱਲ ਸਟੇਸ਼ਨ ਹੈ, ਬਹੁਤ ਸੋਹਣਾ ਹਿੱਲ ਸਟੇਸ਼ਨ ਹੈ ਤੇ ਮਤਲਬ ਮਸ਼ਹੂਰ ਆ ਪੂਰਾ। ਜੇ ਕੇਰਲਾ ਦਾ ਨਾਮ ਲੈਂਦੇ ਤਾਂ ਨਾਲ ਮੁਨਾਰ ਦਾ ਨਾਮ ਹੀ ਆਉਂਦਾ, ਗੋਡਸ ਓਨ ਕੰਟਰੀ ਵੀ ਕਹਿ ਦਿੰਦੇ ਇਹਨੂੰ। ਤੇ ਵੇਨਾਦ, ਮੁਨਾਰ ਤੇ ਅਲਪੀ ਤੇ ਕੋਜ਼ੀਕੋਡ, ਇਹ ਕਾਫੀ ਮਸ਼ਹੂਰ ਹੈ ਇਹਦੇ। ਤੇ ਆਹ ਰਾਤ ਦਾ ਨਜ਼ਾਰਾ ਇਹਦਾ, ਰਾਤ ਨੂੰ ਮਤਲਬ ਇੱਦਾਂ ਦਿਸਦਾ ਇਹ। ਤੇ ਕੱਲ੍ਹ ਨੂੰ ਆਪਾਂ ਜਿਹੜਾ ਹੈਗਾ ਪਹੁੰਚਾਂਗੇ ਇਹਦੇ ਪਹਾੜੀਆਂ 'ਤੇ।
ਮਿਲਦੇ ਹਾਂ ਕੱਲ੍ਹ ਨੂੰ। ਅੱਜ ਰਾਤ ਦਾ ਆਪਣਾ ਟਿਕਾਣਾ ਇਸ ਹੋਮ ਸਟੇ ਦੇ ਵਿੱਚ ਹੈ। ਹੋਮ ਸਟੇ ਕਹਿ ਲਈਏ ਜਾਂ ਥੋੜ੍ਹਾ ਜਿਹਾ ਇਹ ਗੈਸਟ ਹਾਊਸ ਕਹਿ ਲਈਏ, ਉਹੀ ਹੈ। ਤੇ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਾਂਗੇ ਤੇ ਇਹ ਵਲੌਗ ਮੈਂ 2 ਦਿਨਾਂ ਦੇ ਵਲੌਗ ਨੂੰ ਜੋੜ ਕੇ ਬਣਾਉਂਗਾ। ਜਦੋਂ ਮੈਂ ਉਡੀਪੀ ਤੋਂ ਚੱਲਿਆ ਸੀ ਤਾਂ ਉਹ ਉਸ ਦੇ ਨਾਲ ਇਹਨੂੰ ਮੈਂ ਜੋੜਿਆ ਹੋਇਆ। ਤੇ ਕਿਉਂਕਿ ਕਾਲੀਕਟ ਦੇਖਣ ਵਾਲਾ ਕੁਛ ਬਾਹਲਾ ਕੁਛ ਹੈ ਨਹੀਂ ਸੀ, ਵਾਸਕੋ ਡਾ ਗਾਮਾ ਦਾ ਇੱਕ ਪਿੱਲਰ ਜਿਹਾ ਸੀਗਾ ਤੇ ਸਫ਼ਰ ਮੈਨੂੰ ਇਹ ਕਰਨਾ ਪੈ ਗਿਆ ਹੈਗਾ ਘੱਟੋ ਘੱਟ 6-700 ਕਿਲੋਮੀਟਰ। 6-700 ਕਿਲੋਮੀਟਰ ਸਫ਼ਰ ਦੇ ਵਿੱਚ ਮੈਨੂੰ ਐਂ ਲੱਗਦਾ ਹੁੰਦਾ ਵੀ ਜਦੋਂ ਤੁਸੀਂ ਮੋਟਰਸਾਈਕਲ ਚਲਾਉਂਦੇ ਹੋ ਜਾਂ ਟਰੈਵਲ ਕਰਦੇ ਹੋ, ਫਿਰ ਤੁਹਾਡੇ ਤੋਂ ਗੱਲਬਾਤ ਨਹੀਂ ਹੁੰਦੀ ਗੀ। ਜ਼ਿਆਦਾ ਤੁਸੀਂ ਘੱਟ ਚਲਾਓ ਤੇ ਗੱਲਬਾਤ ਕਰੋ ਤੇ ਆਸੇ-ਪਾਸੇ ਐਕਸਪਲੋਰ ਕਰੋ, ਫਿਰ ਵਧੀਆ ਹੁੰਦਾ। ਸੋ ਖੈਰ, ਜਿੰਨਾ ਵੀ ਹੋਇਆ ਬਹੁਤ ਵਧੀਆ ਹੋਇਆ, ਕਿਉਂਕਿ ਪਿੱਛੇ ਰਾਹ ਬਹੁਤ ਸੋਹਣਾ ਸੀਗਾ। ਮੁਨਾਰ ਬਹੁਤ ਸੋਹਣਾ। ਮੁਨਾਰ ਤੁਹਾਨੂੰ ਆਉਣ ਵਾਲੀ ਵੀਡੀਓ ਦੇ ਵਿੱਚ ਮਿਲੂਗਾ, ਇਸ ਵੀਡੀਓ 'ਚ ਨਹੀਂ ਮਿਲਦਾ ਹੈਗਾ। ਇਹ ਵੀਡੀਓ ਹੋ ਸਕਦਾ ਤੁਹਾਨੂੰ ਕੱਲ੍ਹ ਸ਼ਾਮ ਨੂੰ ਮਿਲੇ। ਅੱਜ ਜੇ 9 ਤਰੀਕ ਹੈ ਤਾਂ ਹੋ ਸਕਦਾ ਇਹ 10 ਦੀ ਸ਼ਾਮ ਨੂੰ ਮਿਲੇ ਵੀਡੀਓ ਤੁਹਾਨੂੰ। ਤੇ ਮੁਨਾਰ ਦੀ ਵੀਡੀਓ ਮੈਂ 2 ਦਿਨਾਂ ਦੀ ਇਕੱਠੀ ਕਰਕੇ 11 ਜਾਂ 12 ਨੂੰ ਪਾਊਂਗਾ, ਉਦੋਂ ਮੈਂ ਕੋਚੀ ਹੋਊਂਗਾ। ਤੇ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਿਓ ਤੇ ਕਿੱਦਾਂ ਦਾ ਲੱਗ ਰਿਹਾ ਸਫ਼ਰ ਇਹ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ। ਹੁਣ ਤੱਕ ਲਈ ਬਹੁਤ ਸਾਰਾ ਪਿਆਰ, ਸਤਿਕਾਰ, ਸਤਿ ਸ਼੍ਰੀ ਅਕਾਲ।